ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ, JALWA NEWS 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਸੋ ਸਮੇਂ-ਸਮੇਂ 'ਤੇ ਜੋ ਵੀ ਬਠਿੰਡਾ ਸ਼ਹਿਰ ਵਿੱਚ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਰੂਬਰੂ ਤੁਹਾਡੇ ਸਾਹਮਣੇ ਕਰਦੇ ਰਹਿੰਦੇ ਨੇ। ਅਤੇ ਅੱਜ ਸਾਡੀ ਟੀਮ ਪਹੁੰਚੀ ਹੈ ਸ਼੍ਰੀ ਮੋਹਨ ਲਾਲ ਝੁੰਬਾ ਦੇ ਫਾਰਮ ਹਾਊਸ 'ਚ। ਗੱਲ ਕਰ ਰਹੇ ਹਾਂ, ਝੁੰਬਾ ਸਾਹਿਬ ਕਾਫੀ ਲੰਬੇ ਸਮੇਂ ਤੋਂ ਸਮਾਜ ਸੇਵਾ ਕਰਦੇ ਨੇ, ਵਕ ਉਹਨਾਂ ਨੇ ਪਾਰਟੀ ਵਿੱਚ ਸੇਵਾ ਕੀਤੀ ਹੈ। ਤਾਂ ਉਹਨਾਂ ਦੀ ਜ਼ਿੰਦਗੀ ਬਾਰੇ ਅਤੇ ਆਉਣ ਵਾਲੇ ਸਮੇਂ ਵਿੱਚ ਝੁੰਬਾ ਸਾਹਿਬ ਦੇ ਵਿਚਾਰ ਕੀ ਹੈ, ਉਹ ਜਾਣਦੇ ਹਾਂ। ਝੁੰਬਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਰਾਜ ਜੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ ਉਹਨਾਂ ਸਰੋਤਿਆਂ ਦਾ ਜਿਹੜਾ ਤੁਹਾਡੇ ਚੈਨਲ ਨੂੰ ਸੁਣਦੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।
ਝੁੰਬਾ ਸਾਹਿਬ, ਤੁਹਾਡਾ ਫਾਰਮ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਇਹ ਕਦੋਂ ਬਣਾਇਆ ਅਤੇ
ਇਹਦਾ ਰਾਜ ਜੀ, ਇਹ ਫਾਰਮ ਹਾਊਸ ਤੁਹਾਡਾ ਹੀ ਆ, ਮੇਰਾ ਨਹੀਂ। ਇਹ ਪਬਲਿਕ ਦਾ ਫਾਰਮ ਹਾਊਸ ਆ। ਇਹ ਮੇਰੀ ਦਾਦੀ ਮਾਂ ਅਤੇ ਮੇਰੇ ਪਿਤਾ ਜੀ ਨੇ ਮੈਨੂੰ ਸਾਨੂੰ ਉੱਨੀ ਸੌ ਉਣਾਨਵੇਂ 'ਚ ਮੈਨੂੰ ਲੈ ਕੇ ਦਿੱਤਾ ਸੀਗਾ ਅਤੇ ਉਹ ਤੋਂ ਬਾਅਦ ਮੈਂ ਦੋ ਹਜ਼ਾਰ ਤਿੰਨ 'ਚ ਬਠਿੰਡੇ ਸ਼ਿਫਟ ਕਰ ਲਿਆ ਸੀ। ਥੋੜ੍ਹਾ ਥੋੜ੍ਹਾ ਜੋ ਵੀ ਮੈਥੋਂ ਹੁੰਦਾ ਸੀਗਾ, ਬੂਟੇ ਲਾ ਲਏ, ਕਦੇ ਸ਼ੈੱਡ ਪਾ ਲਿਆ, ਕਿਤੇ ਸ਼ੌਂਕੀਆ।
ਸ਼ੌਂਕੀਆ ਤੁਸੀਂ ਆਏ
ਇਹ ਮੇਰਾ ਜ਼ਿੰਦਗੀ ਦੀ ਜਿਹੜੀ ਦੋ ਹਜ਼ਾਰ ਤਿੰਨ ਦੀ ਬਠਿੰਡੇ ਆਉਣ ਤੋਂ ਬਾਅਦ ਸ਼ੁਰੂਆਤ ਸੀ।
ਦੋ ਹਜ਼ਾਰ ਤਿੰਨ 'ਚ, ਪੱਚੀ ਚੱਲ ਰਿਹਾ, ਬਾਈ ਸਾਲ ਹੋ ਗਏ ਹੈ।
ਹਾਂ, ਇਹ ਉੱਨੀ ਸੌ ਉੱਨੀ ਸੌ ਉਣਾਨਵੇਂ 'ਚ ਮੇਰੀ ਦਾਦੀ ਮਾਂ ਅਤੇ ਮੇਰੇ ਪਿਤਾ ਜੀ ਨੇ ਮੈਨੂੰ ਲੈ ਕੇ ਦਿੱਤਾ ਸੀਗਾ।
ਤਾਂ ਝੁੰਬਾ ਸਾਹਿਬ, ਤੁਸੀਂ ਕਾਂਗਰਸ ਪਾਰਟੀ ਵਿੱਚ ਕਿਹੜੇ ਕਿਹੜੇ ਅਹੁਦਿਆਂ 'ਤੇ ਸੇਵਾ ਕੀਤੀ ਹੈ, ਸਾਡੇ ਦਰਸ਼ਕ ਜਾਣਨਾ ਚਾਹੁੰਦੇ ਹੈ।
ਮੈਂ ਰਾਜ ਜੀ ਸਭ ਤੋਂ ਪਹਿਲਾਂ ਸਕੂਲ ਟਾਈਮ 'ਚ ਮਲੀਟਰ ਦੀ ਸੇਵਾ ਕੀਤੀ, ਝੁੰਬਾ ਹਾਈ ਸਕੂਲ 'ਚ ਬਤੌਰ ਮਲੀਟਰ ਰਿਹਾ। ਉਸ ਤੋਂ ਬਾਅਦ ਮੈਂ ਸਰਦਾਰ ਬੇਅੰਤ ਸਿੰਘ ਨੇ ਮੈਨੂੰ ਬਲਾਕ ਪ੍ਰੈਜ਼ੀਡੈਂਟ ਬਣਾਇਆ ਬਠਿੰਡਾ ਰੂਰਲ ਦਾ। ਉਸ ਤੋਂ ਬਾਅਦ ਮੈਂ ਮੈਂਬਰ ਬਲਾਕ ਸੰਮਤੀ ਉੱਨੀ ਸੌ ਚੁਰਾਨਵੇਂ 'ਚ ਬਣਿਆ। ਉਹ ਤੋਂ ਬਾਅਦ ਮੈਂ ਯੂਥ ਕਾਂਗਰਸ ਦਾ ਜਨਰਲ ਸੈਕਟਰੀ ਬਣਿਆ। ਉਹ ਤੋਂ ਬਾਅਦ ਮੈਂ ਦੋ ਹਜ਼ਾਰ ਦਸ 'ਚ ਫਿਰ ਬਲਾਕ ਪ੍ਰਧਾਨ ਬਣਿਆ, ਫਿਰ ਜਨਰਲ ਸੈਕਟਰੀ ਡਿਸਟ੍ਰਿਕਟ ਦਾ ਬਣਿਆ, ਫਿਰ ਮੈਂ ਜ਼ਿਲ੍ਹਾ ਪ੍ਰਧਾਨ ਬਤੌਰ ਡਿਸਟ੍ਰਿਕਟ ਕਾਂਗਰਸ ਪੰਜ ਸਾਲ ਸੇਵਾ ਨਿਭਾਈ। ਉਸ ਤੋਂ ਬਾਅਦ ਮੈਨੂੰ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਆਸ਼ੀਰਵਾਦ ਨਾਲ ਮੈਨੂੰ ਚੇਅਰਮੈਨ ਮਾਰਕੀਟ ਕਮੇਟੀ ਬਠਿੰਡਾ ਬਣਵਾਇਆ।
ਪ੍ਰਧਾਨ ਜੀ, ਜਿਸ ਤਰ੍ਹਾਂ
ਬਾਕੀ ਬਹੁਤ ਸੋਸ਼ਲ ਹੋਰ ਅਹੁਦਿਆਂ 'ਤੇ, ਜਿਵੇਂ ਡਿਸਟ੍ਰਿਕਟ ਗ੍ਰੀਵੈਂਸ ਕਮੇਟੀ ਸੀ, ਉਹਦਾ ਮੈਂਬਰ ਰਹਿਣਾ, ਹੋਰ ਵੱਖ ਵੱਖ ਸੰਸਥਾਵਾਂ ਦਾ ਮੈਂਬਰ ਰਹਿਣਾ, ਧਾਰਮਿਕ ਸੰਸਥਾਵਾਂ ਦਾ ਮੈਂਬਰ ਰਹਿਣਾ, ਬਹੁਤ ਪਰਮਾਤਮਾ ਦੀ ਅਤੇ ਦੋਸਤਾਂ ਦੀ ਕਿਰਪਾ ਰਹੀ, ਜਿਹੜੇ ਵੱਖ ਵੱਖ ਅਹੁਦਿਆਂ 'ਤੇ ਕੰਮ ਕਰਨ ਦਾ ਮਾਣ ਪ੍ਰਾਪਤ ਹੋਇਆ।
ਝੁੰਬਾ ਸਾਹਿਬ, ਜਿਸ ਤਰ੍ਹਾਂ ਤੁਸੀਂ ਇੰਨੇ ਅਹੁਦਿਆਂ 'ਤੇ ਕੰਮ ਕੀਤਾ, ਤਾਂ ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਅਸੀਂ ਦੇਖਦੇ ਹਾਂ ਵੀ ਤੁਸੀਂ ਸਾਇਲੈਂਟ, ਉਹਦਾ ਕਾਰਨ ਜਾਣਨਾ ਚਾਹਾਂਗੇ।
ਨਹੀਂ, ਮੈਂ ਸਾਈਲੈਂਟ ਨਹੀਂ। ਕਈ ਵਾਰੀ ਕੋਈ ਘਰੇਲੂ ਪ੍ਰੋਬਲਮਾਂ ਹੁੰਦੀਆਂ, ਕੋਈ ਬਿਜ਼ਨਸ ਦੀਆਂ ਪ੍ਰੋਬਲਮਾਂ ਹੁੰਦੀਆਂ, ਮੈਂ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਨਾਲ ਆਪਦਾ ਹੱਲ ਕੀਤਾ, ਆਪਦੀ ਸਿਹਤ ਨੂੰ ਪੂਰਾ ਸਹੀ ਕੀਤਾ, ਪੂਰਾ ਆਪਣਾ ਕਾਰੋਬਾਰ ਨੂੰ ਸੈੱਟ ਕੀਤਾ, ਆਪਦੇ ਬੱਚਿਆਂ ਦੀ ਸ਼ਾਦੀ ਵਗੈਰਾ ਜੋ ਵੀ ਮੈਂ ਕਰਨਾ ਚਾਹੁੰਦਾ ਸੀ ਉਹ ਕੀਤੀ। ਹੋਰ ਮੇਰੇ ਜਿਹੜੇ ਘਰੇਲੂ ਰੁਝੇਵੇਂ ਸੀ ਉਹ ਪੂਰੇ ਕਰਕੇ ਰਾਜ ਜੀ ਮੈਨੂੰ ਇਸ ਗੱਲ ਦਾ ਦੱਸਣ 'ਚ ਖੁਸ਼ੀ ਪ੍ਰਾਪਤ ਹੋ ਰਹੀ ਆ ਵੀ ਮੈਂ ਬੜਾ ਖੁਦਕਿਸਮਤ ਹੋਊਗਾ ਤੁਹਾਡੇ ਚੈਨਲ ਰਾਹੀਂ ਦੱਸਣਾ ਵੀ ਮੈਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਸਰਦਾਰ ਮਨਪ੍ਰੀਤ ਦੇ ਬਾਦਲ ਦੇ ਦਿਸ਼ਾ ਨਿਰਦੇਸ਼ 'ਤੇ ਮੈਨੂੰ ਜੋ ਵੀ ਸੇਵਾ ਲੋਕਾਂ ਦੀ ਕਰਨ ਦੀ ਜਿਸ ਅਹੁਦੇ 'ਤੇ ਵੀ ਕਹਿਣਗੇ, ਜਿਵੇਂ ਵੀ ਕਹਿਣਗੇ, ਸੋਸ਼ਲ ਵਰਕ, ਪੋਲੀਟੀਕਲ, ਮੈਂ ਬਤੌਰ ਦੋ ਹਜ਼ਾਰ ਛੱਬੀ ਤੋਂ ਪੂਰੀ ਤਰ੍ਹਾਂ ਐਕਟਿਵ ਹੋਊਂਗਾ।
ਤਾਂ ਅਗਲੀ ਰਣਨੀਤੀ ਕੀ ਹੋਵੇਗੀ ਤੁਹਾਡੀ, ਕੀ ਵਿਚਾਰ ਹੈ ਤੁਹਾਡੀ?
ਅਗਲੀ ਰਣਨੀਤੀ
ਕੀ ਸੋਚਿਆ ਅਗਲੇ?
ਅਗਲੀ ਰਣਨੀਤੀ ਮੇਰੀ ਇਹ ਆ ਵੀ ਦੋ ਹਜ਼ਾਰ ਛੱਬੀ 'ਚ ਸਾਡੀ ਟੀਮ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਬਠਿੰਡੋਂ ਇਲੈਕਸ਼ਨ ਲੜਨ ਲਈ ਬੇਨਤੀ ਕਰ ਰਹੀ ਆ। ਮੈਨੂੰ ਪੂਰਨ ਉਮੀਦ ਆ ਵੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਬਠਿੰਡੋਂ ਇਲੈਕਸ਼ਨ ਲਈ ਸਾਨੂੰ ਹਾਮੀ ਭਰਨਗੇ ਅਤੇ ਅਸੀਂ ਉਹਨਾਂ ਦੀ ਰਹਿਨਮਾਈ 'ਚ ਪੂਰਨ ਤੌਰ 'ਤੇ ਜੋ ਵੀ ਸਾਡੀ ਤਨ ਮਨ ਨਾਲ ਜੋ ਉਹਨਾਂ ਦੀ ਸੇਵਾ ਹੋਊਗੀ, ਜਿ ਜਿਸ ਢੰਗ ਨਾਲ ਵੀ ਸਾਥੋਂ ਸੇਵਾ ਲੈਣੀ ਚਾਹੁਣਗੇ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਸੇਵਾ ਕਰਾਂਗੇ ਅਤੇ ਬਠਿੰਡੇ ਤੋਂ ਇਲੈਕਸ਼ਨ ਲੜਨ ਲਈ ਉਹਨਾਂ ਨੂੰ ਬੇਨਤੀ ਕਰਾਂਗੇ ਅਤੇ ਮੈਨੂੰ ਉਮੀਦ ਆ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ।
ਝੁੰਬਾ ਸਾਹਿਬ, ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਤਾਂ ਸਰਕਾਰ ਕਹਿੰਦੀ ਹੈ ਨਸ਼ੇ ਖਤਮ ਕਰਦੇ, ਕੀ ਵਿਚਾਰ ਹੈ ਤੁਹਾਡੇ ਇਸ ਬਾਰੇ?
ਰਾਜ ਜੀ, ਮੈਂ ਨਹੀਂ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਨਸ਼ੇ ਘੱਟ ਆ ਜਾਂ ਵੱਧ ਆ। ਤੁਸੀਂ ਲੋਕਾਂ 'ਚ ਰੋਜ਼ ਵਿਚਰਦੇ ਆ, ਮੌਤਾਂ ਦੀਆਂ ਖਬਰਾਂ ਵੀ ਸੁਣਦੇ ਹੋ। ਨਸ਼ਾ ਘਟਣ ਦਾ ਤਾਂ ਨਾਂ ਨਹੀਂ ਲਾ ਰਿਹਾ। ਇਹ ਨਸ਼ਾ ਬਹੁਤ ਛੋਟੇ ਲੈਵਲ 'ਤੇ ਚਲਿਆ ਗਿਆ, ਜਿਹੜਾ ਕਿਸੇ ਦੇ ਵੱਸ ਦੀ ਗੱਲ ਨਹੀਂ, ਸਰਕਾਰ ਦੇ ਵੱਸ ਦੀ ਗੱਲ ਨਹੀਂ। ਸਮਾਜ ਸੇਵੀ ਸੰਸਥਾਵਾਂ ਹੋਰ ਇਹ ਸਾਰਾ ਪ੍ਰਣ ਕਰਨ ਕੋਈ ਨਸ਼ਾ ਘਟਾਉਣ ਲਈ। ਚਲੋ ਸਰਕਾਰਾਂ ਦਾਅਵੇ ਕਰਦੀਆਂ ਨਸ਼ੇ ਘੱਟ ਗਏ, ਪਰ ਤੁਸੀਂ ਪੂਰਨ ਤੌਰ 'ਤੇ ਵੇਹਨੇ ਆ ਵੀ ਨਸ਼ੇ ਘਟੇ ਕਿੱਥੇ ਆ। ਨਸ਼ਾ ਇੱਕ ਕੈਂਸਰ ਰੋਗ ਬਣ ਗਿਆ। ਇਹ ਘਟਣ ਦਾ ਨਾਂ ਕੀ ਲੈ ਰਿਹਾ, ਇਹ ਤਾਂ ਵੱਧ ਰਿਹਾ। ਅਤੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਇਹ ਪਿੰਡਾਂ 'ਚ, ਬਸਤੀਆਂ 'ਚ ਵੀ ਨਸ਼ਾ ਇਹ ਆਪਦੇ ਪੈਰ ਪਸਾਰ ਚੁੱਕਿਆ ਗਾ।
ਤਾਂ ਝੁੰਬਾ ਸਾਹਿਬ, ਬਠਿੰਡੇ ਦਾ ਤੁਸੀਂ ਬਿਲੋਂਗ ਕਰਦੇ ਹੋ, ਤਾਂ ਮੌਜੂਦਾ ਸਰਕਾਰ ਕਹਿੰਦੀ ਬਠਿੰਡੇ 'ਚ ਅਸੀਂ ਬਹੁਤ ਵਿਕਾਸ ਦਾ ਕੰਮ ਕੀਤਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸਾਹਿਬ, ਜਿਹੜਾ ਵਿਕਾਸ ਦੀ ਗੱਲ ਆ, ਇਹ ਤਾਂ ਲੋਕ ਦੱਸਦੇ ਹੁੰਦੇ ਆ ਵੀ ਕੀ ਹੋਇਆ। ਸਤਾਰਾਂ ਤੋਂ ਲੈ ਕੇ ਬਾਈ ਤੱਕ ਜੋ ਵਿਕਾਸ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਕਰਤਾ, ਮੈਂ ਕੀ ਦੱਸਾਂ। ਉਹਨਾਂ 'ਚ ਸਕੂਲ ਦੇਖੋ, ਉਹਨਾਂ 'ਚ ਲਾਇਬ੍ਰੇਰੀ ਦੇਖੋ, ਉਹਨਾਂ 'ਚ ਪੁਲ ਦੇਖੋ, ਦਾਅਵੇ ਕਰਦੇ ਆ। ਉਹਨਾਂ 'ਚ ਜਿਹੜੀ ring road I T I ਕੋਲੋਂ ਨਿਕਲੀ ਆ ਉਹ ਦੇਖੋ, ਉਹਨਾਂ 'ਚ ਤੁਸੀਂ ਹੋਰ ਮੈਂ ਮੇਰੇ ਖਿਆਲ 'ਚ ਹੁਣ ਕੁਛ ਦੱਸ ਨਹੀਂ ਸਕਦਾ ਵੀ ਜਿਹੜੇ ਕੋਈ ਕੰਮ ਰਹਿ ਗਿਆ ਹੋਵੇ ਬਠਿੰਡੇ ਦਾ। ਤੁਸੀਂ ਪਾਰਕਿੰਗ ਦੇਖੋ, ਤੁਸੀਂ ਬਠਿੰਡੇ ਦੀ ਸਫਾਈ ਦੇਖੋ, ਬਠਿੰਡੇ ਦਾ ਆਈ ਲਵ you ਦੇਖੋ, ਬਠਿੰਡੇ ਦਾ ਹੋਰ ਸਿਸਟਮ ਦੇਖੋ। ਮੇਰੇ ਕੋਲ ਉਂਗਲਾਂ ਦੇ ਪੋਟੇ ਬਹੁਤ ਥੋੜ੍ਹੇ ਆ ਜਿਹੜੇ ਮੈਂ ਦੱਸ ਸਕਾਂ ਵੀ ਸਰਦਾਰ ਮਨਪ੍ਰੀਤ ਸਮੇਂ ਹੀ ਕੰਮ ਹੋਇਆ ਸਤਾਰਾਂ ਤੋਂ ਲੈ ਕੇ ਬਾਈ ਤੱਕ। ਜਿਹੜੀ ਗੱਲ ਬਾਈ ਤੋਂ ਪੱਚੀ ਤੱਕ ਆ, ਮਾਰਚ ਬਾਈ ਤੋਂ ਜਿਹੜੀ ਹੁਣ ਨਵੰਬਰ ਤੱਕ ਆ ਨਵੀਂ ਸਰਕਾਰ ਦੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਕੋਈ ਬਠਿੰਡੇ ਦੀ ਡਿਵੈਲਪਮੈਂਟ ਹੋਈ ਆ। ਜੇ ਕੋਈ ਲੁੱਕ ਪਾਤੀ, ਇਹਨੂੰ ਮੈਂ ਡਿਵੈਲਪਮੈਂਟ ਨਹੀਂ ਮੰਨਦਾ। ਉਵੇਂ ਜਾਂ ਕੀ ਸੀਵਰੇਜ ਦਾ ਸਿਸਟਮ ਆ, ਉਵੇਂ ਜਾਂ ਕੀ ਸਾਰੇ ਕੰਮ ਦਾ ਸਿਸਟਮ ਆ। ਟਰੈਫਿਕ ਦਾ ਹਾਲ ਦੇਖ ਲਓ ਤੁਸੀਂ, ਜਿਸ ਜਿਸ ਦੀਆਂ ਗੱਲਾਂ ਕਰੋਗੇ ਉਹ ਥੋੜ੍ਹੀਆਂ ਪੈ ਜਾਂਦੀਆਂ। ਕੋਈ ਡਿਵੈਲਪਮੈਂਟ ਨਹੀਂ, ਕੋਈ ਕੁਛ ਨਹੀਂ। ਮੈਨੂੰ ਤਾਂ ਕੋਈ ਅਜਿਹਾ ਕੰਮ ਇੱਕ ਵੀ ਨਹੀਂ ਲੱਗ ਰਿਹਾ ਬਠਿੰਡੇ ਦਾ ਵੀ ਕੋਈ ਹੋਇਆ ਹੋਵੇ। ਮੈਨੂੰ ਇਸ ਗੱਲ ਕਰਦਿਆਂ ਬੜਾ ਮਨ ਦੁਖੀ ਹੋ ਰਿਹਾ। ਬਠਿੰਡੇ ਦੇ ਬੱਸ ਸਟੈਂਡ ਦੀ ਜਿਹੜੀ ਗੱਲ ਚੱਲ ਰਹੀ ਸੀ, ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਕਹਿੰਦੇ ਬੱਸ ਸਟੈਂਡ ਬਹਿਮਨ ਰੋਡ 'ਤੇ ਕੋਈ ਰੋ ਕੋਈ ਰੋਕ ਨਹੀਂ ਸਕਦਾ ਬਣਨੋਂ, ਉਹਦਾ ਨਿਉ ਪੱਥਰ ਜਲਦੀ ਸੀ ਐਮ ਸਾਹਿਬ ਨਾਲ ਗੱਲ ਕਰਕੇ ਰੱਖੀ ਜਾਊਗੀ।
ਬਾਹਰ ਜਾਣਾ ਚਾਹੀਦਾ ਹੈ।
ਭੱਲਾ ਸਾਹਿਬ ਕਹਿੰਦੇ ਥਾਂ ਚੇਂਜ ਕਰਕੇ ਜਿੱਥੇ ਸਾਨੂੰ ਹੁਕਮ ਲਾਉਣਗੇ, ਸਾਡੇ ਕੋਲ ਪੈਸਿਆਂ ਦਾ ਪੂਰਾ ਤਿਆਰ ਪਏ ਆ, ਅਸੀਂ ਉਦੋਂ ਹੀ ਕੰਮ ਸ਼ੁਰੂ ਕਰਾ ਦਾਂਗੇ ਟੈਂਡਰ ਕਰਕੇ। ਸੀ ਐਮ ਸਾਹਿਬ ਕਹਿੰਦੇ ਆ ਲੋਕਾਂ ਦੀ ਰਾਏ ਜਾਣ ਕੇ ਅਸੀਂ ਬਣਾਵਾਂਗੇ। ਹੁਣ ਇਹ ਬੱਸ ਸਟੈਂਡ ਮੈਨੂੰ ਤਾਂ ਸਮਝੋਂ ਬਾਹਰ ਆ ਵੀ ਇਹ ਬੱਸ ਸਟੈਂਡ ਹੋ ਗਿਆ ਕਿ ਮਖੌਲਬਾਜ਼ੀ ਹੋ ਗਈ। ਪਰ ਜਿਹੜੀ ਪਬਲਿਕ ਦੀ ਰਾਏ ਆ, ਉਹ ਬੱਸ ਸਟੈਂਡ ਪਿੱਛੇ ਸੰਘਰਸ਼ ਵੀ ਹੋਈ ਜਾਂਦੇ ਆ, ਹੋਰ ਵੀ ਹੋਈ ਜਾਂਦੇ ਆ। ਹੋਰ ਕਿਹੜੀ ਬਠਿੰਡੇ ਦੀ ਡਿਵੈਲਪਮੈਂਟ ਹੋਈ ਆ, ਮੇਰੇ ਤਾਂ ਕੋਈ ਸਮਝੋਂ ਬਾਹਰ ਆ ਰਾਜ ਜੀ।
ਝੁੰਬਾ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਦੋ ਹਜ਼ਾਰ ਛੱਬੀ ਤੋਂ ਤੁਸੀਂ ਫਿਰ ਤੋਂ ਰਾਜਨੀਤੀ ਵਿੱਚ ਆਪਣਾ ਪੈਰ ਰੱਖ ਰਹੇ ਹੋ, ਤਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਤੁਸੀਂ ਕੋਈ ਇਲੈਕਸ਼ਨ ਲੜਨ ਦੇ ਮੂਡ 'ਚ ਹੈ?
ਨਹੀਂ,
ਨਿੱਜੀ ਇੱਕ ਤੁਹਾਡੀ ਵਿਚਾਰਧਾਰਾ ਸੀ।
ਇਲੈਕਸ਼ਨ ਤਾਂ ਇੱਕ ਬੰਦਾ ਹੀ ਲੜਦਾ ਹੁੰਦਾ, ਇਲੈਕਸ਼ਨ ਤਾਂ ਸਾਡਾ ਸਰਦਾਰ ਮਨਪ੍ਰੀਤ ਸਿੰਘ ਬਾਦਲ ਹੀ ਲੜਨਗੇ।
ਜੇ ਬਾਦਲ ਸਾਹਿਬ ਨੇ ਤੁਹਾਨੂੰ ਡਿਊਟੀ ਲਾਤੀ ਫਿਰ?
ਨਹੀਂ, ਮੈਂ ਤਾਂ ਮੈਨੂੰ ਡਿਊਟੀ ਲਾਉਣ, ਮੈਂ ਫਿਰ ਵੀ ਆਪਦੇ ਵੱਡੇ ਭਰਾ ਨੂੰ ਮਨਾ ਲੂੰਗਾ ਵੀ ਇਲੈਕਸ਼ਨ ਬਠਿੰਡੇ ਤੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਹੀ ਲੜਨ, ਕਿਉਂਕਿ ਲੋਕ ਉਹਨਾਂ ਦੀ ਸ਼ਖਸੀਅਤ ਨੂੰ ਪਿਆਰ ਕਰਦੇ ਆ। ਪਿਛਲੇ ਲੰਮੇ ਸ ਪਿਛਲੇ ਸਮੇਂ 'ਚ ਲੋਕਾਂ ਨੇ ਮਹਿਸੂਸ ਕਰਦੇ ਆ ਵੀ ਸਾਥੋਂ ਉਹਨਾਂ ਨੂੰ ਹਰਾ ਕੇ ਅਸੀਂ ਗਲਤੀ ਕੀਤੀ ਆ।
ਕੋਈ ਗਲਤੀ ਕੀਤੀ ਹੈ।
ਉਹ ਵਾਰ-ਵਾਰ ਗਲਤੀ ਨਹੀਂ ਦੁਹਰਾਉਂਦੇ। ਚਲੋ ਲੋਕਾਂ ਦਾ ਇਹ ਲੋਕ ਰਾਏ ਹੁੰਦੀ ਆ, ਕਈ ਵਾਰੀ ਹਰਾ ਦਿੰਦੇ ਆ, ਕਈ ਵਾਰੀ ਜਿਤਾ ਦਿੰਦੇ ਆ, ਪਰ ਐਤਕੀ ਸਾਡੀ ਬੇਨਤੀ ਮਨਪ੍ਰੀਤ ਸਿੰਘ ਬਾਦਲ ਪ੍ਰਵਾਨ ਕਰਨਗੇ। ਅਸੀਂ ਇਲੈਕਸ਼ਨ ਨਹੀਂ, ਭਵਿੱਖ ਵਿੱਚ ਜੇ ਕੋਈ ਮਨਪ੍ਰੀਤ ਸਿੰਘ ਬਾਦਲ ਕੋਲੇ ਰਾਜਨੀਤਿਕ ਪਾਵਰ ਆਉਂਦੀ ਆ ਤਾਂ ਜੋ ਮੈਨੂੰ ਸੇਵਾ ਅਗਲੀ ਲਾਉਣਗੇ, ਕੋਈ ਰਾਜਨੀਤਿਕ ਲਾਉਣਗੇ ਜਾਂ ਕੋਈ ਹੋਰ ਲਾਉਣਗੇ, ਮੈਂ ਉਹਨਾਂ ਦੀ ਰਹਿਨਮਾਈ 'ਚ ਹੀ ਕੰਮ ਕਰਨਾ ਚਾਹੂੰਗਾ। ਮੈਂ ਤਾਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ ਛੋਟਾ ਭਰਾ ਬਣ ਕੇ ਕੰਮ ਕਰਨਾ ਚਾਹੂੰਗਾ ਬਠਿੰਡੇ 'ਚ। ਮੈਂ ਆਪ ਆਪ ਨਹੀਂ ਕੁਛ ਕਰਨਾ ਚਾਹੂੰਗਾ। ਮੈਨੂੰ ਤਾਂ ਜਿਹੜੀ ਉਹ ਸੇਵਾ ਸੌਂਪਣਗੇ, ਮੈਂ ਉਹਨਾਂ ਦੇ ਮੁਤਾਬਕ ਹੀ ਕਰੂੰਗਾ।
ਬਠਿੰਡਾ ਕਾਰਪੋਰੇਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਬਠਿੰਡਾ ਕਾਰਪੋਰੇਸ਼ਨ ਦਾ ਤਾਂ ਹੁਣ ਸਮਾਂ ਬੀਤ ਚੁੱਕਿਆ, ਦੋ ਤਿੰਨ ਮਹੀਨੇ ਰਹਿ ਗਏ ਆ। ਕੌਂਸਲਰ ਆਪਦੀ ਤਿਆਰੀ ਕਰੀ ਜਾਂਦੇ ਆ, ਪਰ ਇਹ ਪਿਛਲੇ ਦਿਨਾਂ 'ਚ ਦੋ ਤਿੰਨ ਦਿਨਾਂ ਦੀ ਅਫਵਾਹ ਚੱਲ ਰਹੀ ਆ ਵੀ ਇਲੈਕਸ਼ਨਾਂ ਫਰਵਰੀ 'ਚ ਹੋ ਰਹੀਆਂ, ਪਰ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਛੱਬੀ 'ਚ ਇਲੈਕਸ਼ਨਾਂ ਕਰਾਊਗੀ, ਕਿਉਂਕਿ ਕਈ ਵਾਰੀ ਲੋਕਾਂ ਨੂੰ ਖਿਲਾਰਨ ਪਿੱਛੇ ਨਾਲ ਸਰਕਾਰ ਨੂੰ ਕੋਈ ਬਿਆਨ ਬੂਨ ਦੇਣਾ ਪੈ ਜਾਂਦਾ ਵੀ ਅਸੀਂ ਇਲੈਕਸ਼ਨਾਂ ਕਰਾਵਾਂਗੇ, ਕਿਉਂਕਿ ਲੰਮੇ ਟਾਈਮ ਤੋਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਲਮਕੀ ਜਾਂਦੀਆਂ। ਇਹ ਤਾਂ ਹਾਈ ਕੋਰਟ ਨੇ ਡਾਇਰੈਕਸ਼ਨ 'ਤੇ ਦੋ ਹਜ਼ਾਰ ਪੱਚੀ ਦਸੰਬਰ 'ਚ ਇਲੈਕਸ਼ਨਾਂ ਹੋ ਰਹੀਆਂ। ਮੈਨੂੰ ਨਹੀਂ ਲੱਗਦਾ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਫਰਵਰੀ ਮਾਰਚ 'ਚ ਹੋਣਗੀਆਂ।
ਝੁੰਬਾ ਸਾਹਿਬ, ਮੌਜੂਦਾ ਸਰਕਾਰ ਜਿਵੇਂ ਆਰ ਟੀ ਓ ਦਫ਼ਤਰ ਬੰਦ ਕਰਤਾ, ਸਰਕਾਰੀ ਦਫ਼ਤਰ ਮਹਿਕਮੇ ਬੰਦ ਕਰ ਰਹੇ, ਉਸ ਬਾਰੇ ਕੀ ਵਿਚਾਰ ਹੈ ਤੁਹਾਡਾ?
ਚਲੋ ਰਾਜ ਜੀ, ਇਹ ਤਾਂ ਮੁੱਖ ਮੰਤਰੀ ਲੈਵਲ ਦੀਆਂ ਗੱਲਾਂ ਮੁੱਖ ਮੰਤਰੀ ਦੱਸ ਸਕਦੇ ਨੇ, ਪਰ ਮੈਂ ਤਾਂ ਹੁਣ ਇਹਦੇ ਬਾਰੇ ਕੁਛ ਨਹੀਂ ਬੋਲਣਾ। ਪਬਲਿਕ ਆਪ ਹੀ ਕਹਿ ਦੇਣਾ ਵੀ ਮੈਂ ਆਹ ਕੁਛ ਬੰਦ ਕਰਤਾ, ਆਪ ਖੋਲ੍ਹਤਾ, ਕਰਪਸ਼ਨ ਬੰਦ ਹੋ ਗਈ, ਉਹ ਬੰਦ ਹੋ ਗਿਆ, ਆਹ ਬੰਦ ਹੋ ਗਿਆ। ਚਲੋ ਹੁਣ ਪਿਛਲੇ ਦਿਨੀ ਕਰਪਸ਼ਨ ਦਾ ਵੀ ਤੁਸੀਂ ਵੇਖਿਆ ਹੀ ਆ, ਡੀ I ਜੀ ਸਾਹਿਬ ਫੜੇ ਗਏ ਆ। ਜੇ ਡੀ I ਜੀ ਫੜੇ ਗਏ ਤਾਂ ਪਤਾ ਨਹੀਂ ਹੋਰ ਕਿੰਨੇ ਇੱਥੇ ਅਫਸਰ ਆ ਜਿਹੜੇ ਕਰਪਸ਼ਨ ਦੇ ਲਿਪਤ 'ਚ ਆ, ਕਿੰਨਾ ਕੋਲੇ ਕੀ ਕੁਛ ਆ। ਤਰ੍ਹਾਂ ਤਰ੍ਹਾਂ ਦੀਆਂ ਡੀ I ਜੀ ਸਾਹਿਬ ਪਿੱਛੇ ਗੱਲਾਂ ਹੋਈ ਜਾਂਦੀਆਂ, ਕਰੋੜਾਂ ਰੁਪਈਏ ਬਰਾਮਦ ਹੋਈ ਜਾਂਦੇ ਆ। ਫਿਰ ਕਰਪਸ਼ਨ ਕਿੱਥੇ ਰੁਕੀ ਆ? ਉਹ ਬਰਾਮਦ ਕਰਪਸ਼ਨ ਤਾਂ ਹੁਣ ਸਰਕਾਰ ਦੇ ਟਾਈਮ 'ਚ ਹੀ ਹੋਈ ਆ ਨਾ।
ਹਾਂ ਬਿਲਕੁਲ, ਬਿਆਨਬਾਜ਼ੀ ਹੈ ਸਿਰਫ।
ਅਤੇ ਹਾਂ, ਕਰਪਸ਼ਨ ਮੈਨੂੰ ਤਾਂ ਐਂ ਲੱਗਦਾ ਵੀ ਅੱਗੇ ਨਾਲੋਂ ਜ਼ਿਆਦਾ ਵਧੀ ਆ, ਪਰ ਲੋਕ ਚੁੱਪ ਆ। ਜਿਹੜੀ ਜੋ ਚੁੱਪ ਹੁੰਦੀ ਆ ਤਾਂ ਉਹ ਸਰਕਾਰ ਦੇ ਉਲਟ ਹੁੰਦੀ ਆ। ਧੰਨਵਾਦ।
हेलो, आ रहा हूँ दो मिनट।
ਸੋ ਸਾਡੇ ਨਾਲ
मैं इधर पीछे पार्क में हूँ।
ਮੋਹਨ ਲਾਲ ਝੁੰਬਾ ਜੀ ਨੇ ਆਪਣੀ ਜ਼ਿੰਦਗੀ ਬਾਰੇ, ਪਾਰਟੀ ਬਾਰੇ, ਆਪਣੀ ਰਾਜਨੀਤੀ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਸਾਡੇ ਦਰਸ਼ਕਾਂ ਨਾਲ ਕੀਤੀ। ਅਸੀਂ ਝੁੰਬਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਸਰ।
ਧੰਨਵਾਦ ਰਾਜ ਜੀ, ਅੱਗੇ ਤੋਂ ਵੀ ਆਪਾਂ ਮਿਲਦੇ ਰਵਾਂਗੇ। ਬਹੁਤ ਮਿਹਰਬਾਨੀ, thank you.